ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਦੇ ਵੱਜ ਚੁੱਕੇ ਸੀਗੇ 3:30 ਜੀ। ਸਵਾਗਤ ਹੈ ਜੀ ਤੁਹਾਡਾ ਜੀ ਸਾਡੇ ਵਲੌਗ ਦੇ ਵਿੱਚ। ਤੇ ਇੱਧਰ Yaadveer ਸੌਂ ਰਿਹਾ ਸੀਗਾ। ਸਵੇਰ ਦਾ ਟਾਈਮ ਸੀਗਾ ਜੀ, ਦੇਖੋ ਤੁਸੀਂ 3 ਵੱਜ ਕੇ 20 ਮਿੰਟ ਹੋ ਗਏ ਸੀਗੇ। ਤੇ ਮੇਰਾ ਸੀਗਾ ਜੀ ਅੱਜ ਐਗਜ਼ਾਮ ਇਨ ਬਠਿੰਡਾ ਦੇ ਵਿੱਚ, ਤੇ ਉਹਦੇ ਲਈ ਮੈਂ ਤਿਆਰੀ ਕਰ ਰਹੀ ਸੀਗੀ ਤੇ ਪੜ੍ਹ ਤਾਂ ਲਿਆ ਸੀਗਾ ਜੀ, ਬਟ ਥੋੜ੍ਹੀ ਜਿਹੀ ਰੀਡਿੰਗ ਲਵਾਂਗੇ ਆਪਾਂ। ਤੇ ਇਸ ਤੋਂ ਬਾਅਦ ਜੀ 5:15 ਹੋ ਗਏ ਸੀਗੇ ਤੇ ਆਪਾਂ ਆ ਗਏ ਸੀਗੇ ਬਾਹਰ ਤੇ ਇੱਧਰ ਚਿੜੀਆਂ ਵਗੈਰਾ ਤੇ ਬਾਹਰਲੀ ਲੋਕੇਸ਼ਨ ਦੇਖਣ। ਸੋ ਪਾਣੀ ਪੀਣ, ਇੱਕ ਗਲਾਸ ਪਾਣੀ ਦਾ ਪੀਤਾ ਸੀ ਜੀ, ਫਿਰ ਮੈਂ ਪੜ੍ਹਨ ਲੱਗ ਗਈ ਸੀਗੀ। ਤੇ ਹੁਣ ਆਪਾਂ ਬਣਾਵਾਂਗੇ ਆਪਣੇ ਲਈ ਚਾਹ। ਹਸਬੈਂਡ ਆਏ ਨਹੀਂ ਸੀ ਜੀ, ਉਹਨਾਂ ਦੀ ਰਾਤ ਦੀ ਡਿਊਟੀ ਸੀਗੀ। ਸੋ ਇੱਧਰ Yaadveer ਖਾ ਰਿਹਾ ਸੀਗਾ ਮੈਂਗੋ ਆਈਸਕ੍ਰੀਮ। ਪਹਿਲਾਂ ਇਹਨੇ ਦੁੱਧ ਪੀ ਲਿਆ ਸੀਗਾ ਤੇ ਫਿਰ ਅੱਧੇ ਘੰਟੇ ਬਾਅਦ ਕਹਿੰਦਾ ਮੈਂ ਆਈਸਕ੍ਰੀਮ ਖਾਣੀ ਹੈਗੀ। ਤੇ ਦੇਖੋ ਤੁਸੀਂ ਜੀ, ਆਈਸਕ੍ਰੀਮ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈਗੀ ਸਾਡੀ ਮੈਂਗੋ ਆਈਸਕ੍ਰੀਮ। ਤੇ ਇੱਧਰ ਆ ਗਏ ਸੀਗੇ ਆਪਾਂ ਕਾਲਜ ਦੇ ਵਿੱਚ ਐਗਜ਼ਾਮ ਦੇਣ ਲਈ। ਦੇਖੋ ਤੁਸੀਂ, ਕਾਲਜ ਦੇ ਵਿੱਚ ਬਿਲਕੁਲ ਸੁੰਨ ਸਰਾਂਗੀ ਜੀ, ਓਨਲੀ ਬਸ ਪੇਪਰ ਦੇਣ ਵਾਲੇ ਹੀ ਬੱਚੇ ਆਉਂਦੇ ਨੇਗੇ। ਸਾਹਮਣੇ 14 ਨੰਬਰ ਰੂਮ ਆ ਜੀ, ਉੱਥੇ ਆਪਣਾ ਐਗਜ਼ਾਮ ਸੀਗਾ। ਐਗਜ਼ਾਮ ਠੀਕ ਹੋਇਆ ਜੀ। ਤੇ ਇਹ ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਰੀ ਸਾਈਡ ਕਾਲਜ ਦੇ ਰੂਮ ਨੇ, ਰਜਿੰਦਰਾ ਕਾਲਜ। 2018 ਦੇ ਵਿੱਚ ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰ ਲਈ ਸੀਗੀ ਜੀ। ਤੇ ਇਸ ਤੋਂ ਬਾਅਦ ਜੀ ਬਸ ਓਨਲੀ ਪੇਪਰ ਦੇਣ ਹੀ ਆਉਂਦੇ ਹੁੰਦੇ ਆਂਗੇ ਕਾਲਜ ਦੇ ਵਿੱਚ, ਅੱਗੇ ਐਡਮਿਸ਼ਨ ਲੈ ਕੇ। ਇਹ ਸੀਗਾ ਜੀ ਇੱਧਰਲੀ ਸਾਈਡ ਆ ਜਾਊਗਾ ਜੀ ਇਹਨਾਂ ਦਾ ਆਫਿਸ, ਪ੍ਰਿੰਸੀਪਲ ਆਫਿਸ ਨੇ, ਤੇ ਕਲਰਕ ਰੂਮ ਵਗੈਰਾ ਹੋ ਗਿਆ ਜੀ। ਤੇ ਇਹ ਸੀਗਾ ਜੀ ਅੰਦਰਲੀ ਲੋਕੇਸ਼ਨ ਇਹਦੀ। ਦੇਖੋ ਤੁਸੀਂ, ਇੱਧਰ ਤਸਵੀਰਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਜੀ ਆਇਆਂ ਨੂੰ ਲਿਖਿਆ ਹੋਇਆ ਜੀ। ਤੇ ਇੱਧਰਲੀ ਸਾਈਡ ਉੱਪਰਲਾ ਫਲੋਰ ਆ ਜਾਂਦਾ ਜੀ ਉੱਪਰ ਚੜ੍ਹ ਕੇ। ਤੇ ਇੱਧਰਲੀ ਸਾਈਡ ਬਾਹਰਲੀ ਸਾਈਡ ਪੋਟ ਰੱਖੇ ਹੋਏ ਸੀਗੇ ਜੀ ਤੇ ਸਾਹਮਣੇ ਪਾਣੀ ਦੇ ਰਹੇ ਸੀਗੇ ਪੋਟ ਨੂੰ। ਤੇ ਉਧਰਲੀ ਸਾਈਡ ਹੈਗਾ ਜੀ ਬॉयਜ਼ ਐਂਡ ਗਰਲਜ਼ ਕੰਟੀਨ ਹੈਗੀ। ਸੋ ਹੁਣ ਆਪਾਂ ਬੱਸ ਰਾਹੀਂ ਸਫ਼ਰ ਕਰਕੇ ਘਰੇ ਜਾਵਾਂਗੇ ਜੀ। ਤੇ ਗਰਮੀ ਬਹੁਤ ਜ਼ਿਆਦਾ ਸੀਗੀ ਜੀ, ਤੇ ਆਪਾਂ ਆ ਗਏ ਸੀਗੇ ਘਰ। ਤੇ ਘਰ ਆ ਕੇ ਜੀ ਮੈਂ ਖਾਣਾ ਵਗੈਰਾ ਖਾ ਕੇ ਫਰੈਸ਼ ਹੋ ਕੇ ਜੀ, ਤੇ ਇੱਧਰਲੀ ਸਾਈਡ ਜੀ ਮੈਂ ਮੈਂਗੋ ਲੈ ਕੇ ਆਈ ਸੀਗੀ ਤੇ ਉਹ ਆਪਾਂ ਰੱਖਤੇ ਸੀਗੇ ਫਰਿੱਜ ਦੇ ਵਿੱਚ। ਤੇ Yaadveer ਕਹਿੰਦਾ, "ਮੰਮਾ, ਮੈਨੂੰ ਮੈਂਗੋ ਹੁਣੀ ਖਵਾਓ।" ਤੇ ਥੋੜ੍ਹੇ ਹੀ ਠੰਡੇ ਹੋਏ ਸੀਗੇ ਤੇ ਫਿਰ ਮੈਂ ਇਹਨੂੰ ਖਵਾਉਣੇ ਸਟਾਰਟ ਕਰਤੇ ਸੀਗੇ। ਇਸ ਤੋਂ ਬਾਅਦ ਕਰਾਂਗੇ ਜੀ ਆਪਾਂ ਹੋਰ ਘਰ ਦੇ ਕੰਮ, ਕਿਉਂਕਿ ਸਾਰੇ ਕੰਮ ਪੈਂਡਿੰਗ ਰਹਿ ਜਾਂਦੇ ਨੇ ਜੀ ਜਦੋਂ ਆਪਾਂ ਕਿਤੇ ਬਾਹਰ ਜਾਣਾ ਹੋਵੇ, ਇਕੱਲੇ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ ਗਾ। ਤੇ ਇੱਧਰ ਆਪਾਂ ਸਾਰੇ ਕੱਪੜੇ ਧੋਤੇ ਸੀਗੇ ਜੀ, ਕੱਪੜੇ ਇੱਕ ਦਿਨ ਦੇ ਹੀ ਕੱਪੜੇ ਸੀਗੇ। ਸੋ ਦੇਖੋ ਤੁਸੀਂ, ਤਾਰ ਭਰ ਜਾਂਦੀ ਹੈ ਜੀ ਕੱਪੜਿਆਂ ਨਾਲ, ਗਰਮੀ ਦੇ ਵਿੱਚ ਹੋਵੇ, ਸਰਦੀ ਦੇ ਵਿੱਚ। ਤੇ ਇੱਧਰ ਜੀ ਆ ਗਈ ਸੀਗੀ ਹਨੇਰੀ ਮੇਰੇ ਪਿੱਛੋਂ, ਗਰਮੀ ਸੀ ਜੀ, ਹਵਾ ਚੱਲੀ ਜਾਂਦੀ ਸੀ ਸਾਰੇ ਦਿਨ ਦੀ। ਤੇ ਆਪਾਂ ਕੱਢੀ ਜਾਂਦੇ ਸੀਗੇ ਝਾੜੂ। ਵੈਸੇ ਮੈਂ ਸਵੇਰੇ ਵੀ ਝਾੜੂ ਕੱਢ ਕੇ ਗਈ ਸੀਗੀ, ਪਰ ਹੁਣ ਫਿਰ ਓਨਾ ਹੀ ਰੇਤਾ ਹੋ ਗਿਆ ਸੀਗਾ। 6:30 ਦਾ ਟਾਈਮ ਹੋ ਗਿਆ ਸੀਗਾ ਜੀ। ਚਲੋ, ਇਸ ਤੋਂ ਬਾਅਦ ਜੀ ਬੱਚੇ ਕਰ ਰਹੇ ਸੀ ਜੀ ਆਪਣੀ ਖੇਡ ਮਸਤੀ, ਤੇ ਆਪਾਂ ਕਰਾਂਗੇ ਸ਼ਾਮ ਦੇ ਖਾਣੇ ਦੀ ਤਿਆਰੀ। ਇੱਧਰ ਮੈਂ ਪਿਆਜ਼, ਟਮਾਟਰ, ਲਸਣ ਤੇ ਹਰੀ ਮਿਰਚ ਨੂੰ ਕੱਟ ਲਿਆ ਸੀ ਤੇ ਅੱਜ ਆਪਾਂ ਬਣਾਵਾਂਗੇ ਜੀ ਸੋਇਆਬੀਨ ਦੀਆਂ ਬੜੀਆਂ। ਇਹਨਾਂ ਨੂੰ ਮੈਂ ਪਹਿਲਾਂ ਜੀ ਸੋਕ ਕਰਨ ਲਈ ਪਾਣੀ ਦੇ ਵਿੱਚ ਰੱਖਤਾ ਸੀਗਾ ਤਾਂ ਜੋ ਇਹ ਥੋੜ੍ਹੀਆਂ ਜਿਹੀਆਂ ਨਰਮ ਹੋ ਜਾਣ, ਹਾਰਡ ਨਾ ਰਹਿਣ। ਤੇ ਇੱਧਰ ਆਪਾਂ ਚਾੜ੍ਹ ਲਿਆ ਸੀਗਾ ਜੀ ਕੁੱਕਰ ਤੇ ਜਿਹੜਾ ਵੀ ਆਪਾਂ ਪਿਆਜ਼, ਲਸਣ ਵਗੈਰਾ ਕੱਟੀ ਹੋਈ ਜੀ, ਉਹਦਾ ਆਪਾਂ ਪੇਸਟ ਬਣਾ ਲਾਂਗੇ ਗ੍ਰਾਈਂਡਰ ਦੇ ਵਿੱਚ। ਇੱਧਰ ਆਪਾਂ ਪਾਤਾ ਸੀਗਾ ਜੀ ਤੇਲ ਕੁੱਕਰ ਦੇ ਵਿੱਚ ਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਜਿਹੜਾ ਪੀਸਿਆ ਹੋਇਆ ਸੀਗਾ ਉਹ ਆਪਣਾ ਐਡ ਕਰ ਦਾਂਗੇ, ਥੋੜ੍ਹਾ ਜਿਹਾ ਤੇਲ ਗਰਮ ਹੋਣ ਤੇ।
ਲਓ ਜੀ, ਆਪਾਂ ਮਸਾਲੇ ਨੂੰ ਐਡ ਕਰਤਾ ਸੀਗਾ ਇਹਦੇ ਵਿੱਚ। ਆਪਾਂ ਸਿਰਫ ਸਿੰਪਲ ਮਸਾਲਿਆਂ ਨਾਲ ਹੀ ਸਬਜ਼ੀ ਤਿਆਰ ਕਰਦੇ ਆਂਗੇ। ਲਓ ਜੀ, ਸਾਰੇ ਜਿਹੜੇ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਮਿਰਚ, ਹਲਦੀ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਧਨੀਆ ਪਾਊਡਰ। ਪੇਸਟ ਸੀਗਾ, ਆਪਾਂ ਪੇਸਟ ਦੇ ਵਿੱਚ ਪਾ ਦਾਂਗੇ ਜੀ। ਲਓ ਜੀ, ਇਹਨੂੰ ਭੁੰਨਣ ਦੇਵਾਂਗੇ 1-2 ਮਿੰਟਾਂ ਲਈ, ਜਿੰਨਾ ਚਿਰ ਇਹ ਆਪਣਾ ਤੇਲ ਨਾ ਛੱਡ ਜਾਵੇ। ਤੇ ਦੇਖੋ ਤੁਸੀਂ ਜੀ, ਹੁਣ ਇਹ ਭੁੱਜ ਜਾਊਗਾ। ਤੇ ਇਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ। ਕਸੂਰੀ ਮੇਥੀ ਦਾ ਫਲੇਵਰ ਬਹੁਤ ਵਧੀਆ ਆਉਂਦਾ ਗਾ ਜੀ। ਲਓ ਜੀ, ਆਪਣਾ ਮਸਾਲਾ ਭੁੱਜ ਗਿਆ ਸੀਗਾ ਤੇ ਇਹਦੇ ਵਿੱਚ ਆਪਾਂ ਨਾ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕੇਰਾਂ, ਤਾਂ ਜੋ ਇਹਦੀ ਗ੍ਰੇਵੀ ਹੈ ਜੀ ਆਪਾਂ ਨੂੰ ਪਤਾ ਲੱਗ ਸਕੇ ਵੀ ਕਿੰਨੀ ਕੁ ਥਿੱਕ ਜਾਂ ਪਤਲੀ ਰੱਖਣੀ ਹੈਗੀ ਆਪਾਂ। ਲਓ ਜੀ, ਆਪਾਂ ਇਹਦੇ ਵਿੱਚ ਪਾਣੀ ਪਾਤਾ ਸੀਗਾ ਤੇ ਇਹਨੂੰ ਇੱਕ ਉਬਾਲ ਆਉਣ ਦੇਵਾਂਗੇ ਜੀ। ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਆਪਾਂ ਪਾ ਦਾਂਗੇ। ਤੇ ਥੋੜ੍ਹਾ ਜਿਹਾ ਪਾਣੀ ਹੋਰ ਪਾਉਣ ਤੋਂ ਬਾਅਦ ਜੀ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਮੀਡੀਅਮ ਸਾਈਜ਼ ਦਾ ਮੈਂ ਆਲੂ ਕੱਟਿਆ ਸੀ, ਉਹ ਪਾ ਦਾਂਗੇ। ਤੇ ਇਸ ਤੋਂ ਬਾਅਦ ਜੀ ਆਪਾਂ ਪਾ ਦਾਂਗੇ ਸੋਇਆਬੀਨ ਦੀਆਂ ਬੜੀਆਂ। ਤੇ ਸਾਰੀਆਂ ਬੜੀਆਂ ਪਾਉਣ ਤੋਂ ਬਾਅਦ ਜੀ ਆਪਾਂ ਦੇਖਾਂਗੇ ਪਾਣੀ ਘੱਟ ਤਾਂ ਨਹੀਂ, ਫਿਰ ਥੋੜ੍ਹਾ ਜਿਹਾ ਪਾਣੀ ਆਪਾਂ ਗਰਮ ਪਾਣੀ ਨਿੱਘਾ ਜਿਹਾ ਥੋੜ੍ਹਾ ਜਿਹਾ ਹੋਰ ਐਡ ਕਰ ਦਾਂਗੇ ਇਹਦੇ ਵਿੱਚ। ਤੇ ਇਹਨੂੰ ਆਪਾਂ ਲਵਾਵਾਂਗੇ ਜੀ ਪੰਜ ਵਿਸਲਾਂ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਜੀ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ ਜੀ। ਤੇ ਇਸ ਤੋਂ ਬਾਅਦ ਜੀ ਆਪਾਂ ਲਵਾ ਦਾਂਗੇ ਜੀ ਇਹਨੂੰ ਚਾਰ ਜਾਂ ਪੰਜ ਵਿਸਲਾਂ, ਤੁਸੀਂ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਤੇ ਲਓ ਜੀ, ਇੱਧਰ ਹੋ ਗਈ ਸੀਗੀ ਆਪਣੀ ਸਬਜ਼ੀ ਰੈਡੀ। ਤੁਹਾਨੂੰ ਦਿਖਾਉਣੇ ਹੈਗੇ ਕਿਵੇਂ ਦੀ ਬਣੀ ਹੈ। ਇਹ ਬਹੁਤ ਸੋਹਣੀ ਲੁੱਕ ਇਹਦੀ, ਬਹੁਤ ਸੋਹਣੀ ਜੀ। ਤੇ ਖਾਣ ਦੇ ਵਿੱਚ ਟੇਸਟ ਕਰਾਂਗੇ ਆਪਾਂ ਕਿੱਦਾਂ ਦੀ ਹੋਊਗੀ। ਸੋ ਆਪਣੇ ਬੱਚਿਆਂ ਨੂੰ ਵੀ ਹੈਲਦੀ ਚੀਜ਼ਾਂ ਖਵਾਇਆ ਕਰੋ ਜੀ ਤੇ ਆਪ ਵੀ ਘਰ ਦੇ ਵਿੱਚ ਖਾਇਆ ਕਰੋ ਜੀ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ, ਅੱਜ ਤੱਕ ਲਈ ਬਾਏ ਬਾਏ।